ਉਹ ਵੀ ਯਾਰੀ ਖਾਤਰ ਹੀ ਕੀਤਾ, ਰੌਲਾ ਕਿਸੇ ਦਾ, ਗਿਆ ਮੈਂ ਉੱਥੇ, ਗਾਂਹ ਵਾਲੇ ਨੇ ਨਾਂ ਲਿਆ ਜੀ ਅਸਲਾ ਗਿੱਲ ਦਾ, ਠੀਕ ਆ। 2 ਸਾਲਾਂ ਬਾਅਦ ਮੈਂ ਪਰਚੇ 'ਚ ਇਨਵੋਲਵ ਹੋਇਆ। ਮੈਂ ਇੰਗਲੈਂਡ ਚਲਿਆ ਗਿਆ, ਜੱਜ ਗੁੱਸੇ ਹੋ ਗਿਆ, ਕਹਿੰਦਾ ਵੀ ਇਹ ਮੈਥੋਂ ਪੁੱਛੇ ਬਿਨਾਂ ਕਿਉਂ ਗਿਆ। ਤੇ ਜਦੋਂ ਮੈਂ ਤਰੀਕ ਤੇ ਗਿਆ, ਕਹਿੰਦਾ ਨੈਵਕੋਟ ਕਰੋ ਅਰੈਸਟ ਇਹਨੂੰ। ਤੇ ਮੈਂ ਹੁਣ ਕੀ ਉਹ ਯਾਰੀ ਖਾਤਰ ਹੀ ਕੀਤਾ, ਤੇ ਜਿਹੜੇ ਬੰਦੇ ਦੀ ਖਾਤਰ ਕੀਤਾ, ਗੱਲ ਮੈਂ ਇਹ ਵੀ ਰੱਖ ਲੈਣਾ ਨਾਲ, ਉਹਨੂੰ ਮੈਂ ਆ ਕੇ ਫੋਨ ਲਾਇਆ, ਮੈਂ ਕਿਹਾ ਮੇਰੀ ਜਾਨ, ਮੈਂ ਜੇਲ੍ਹ ਵੀ ਜਾ ਆਇਆ, ਮੈਂ ਵਕੀਲ ਵੀ ਕੀਤਾ, ਮੇਰਾ ਭਰਾ ਵੀ ਮੇਰਾ ਸਿਸਟਮ ਖਰਾਬ ਹੋਇਆ, ਵੀ ਥੋੜੇ ਘਣੇ ਪੈਸਿਆਂ ਧੇਲਿਆਂ ਦਾ ਕਰ।
ਹੂੰ
ਉਹ ਅੱਜ ਵੀ ਮੈਨੂੰ ਕਹਿ ਦਿੰਦਾ ਬਾਈ ਹੱਥ ਟੈਟ ਆ। ਮੈਨੂੰ ਕਿਸੇ ਨੇ ਫੋਨ ਲਾਇਆ ਵੀ ਭਾਈ ਸਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ, ਸਾਨੂੰ ਆ ਕੇ ਲੈ ਜਾ। ਤੇ ਮਤਲਬ ਬੰਦੇ ਨੂੰ ਹੀ ਲੈਣ ਗਿਆ ਸੀ, 10 ਸਾਲ ਪਰਚਾ ਚੱਲਿਆ, 8 ਸਾਲ, ਹਾਂ 8-9 ਸਾਲ ਪਰਚਾ ਵੀ ਇਸ ਕੰਮ 'ਚ ਰਿਹਾ। ਦੱਸੋ, 8 ਸਾਲ ਪਾਸਪੋਰਟ ਜ਼ਬਤ ਰਿਹਾ। ਚਲ ਆਪਦੀ ਜੋ ਜੇਲ੍ਹ ਜੂਲ 'ਚ ਆਪ ਗਏ ਆ ਉਹ ਗੱਲ ਵੱਖਰੀ, ਆਪਦੇ ਸੰਦ ਬਣਾਏ, ਜੋ ਕੁਛ ਵੀ ਕੀਤਾ, ਇਹ ਯਾਰੀ ਖਾਤਰ ਹੀ ਸੀ। ਹੋਰ ਮੇਰਾ ਕੀ ਕਿਸੇ ਨਾਲ ਵੱਟ ਦਾ ਰੌਲਾ ਹੀ ਆ। ਹੁਣ ਜਿਹੜਾ ਕਰਕੇ ਆਇਆ, ਹੁਣ 25 ਦਿਨ ਲਾ ਕੇ ਆਇਆ, ਜੇ ਮੈਂ ਇਹ ਗੱਲਾਂ ਕਰਾਂ, ਉਹ ਵੀ ਯਾਰੀ ਖਾਤਰ ਹੀ ਕੀਤਾ, ਰੌਲਾ ਕਿਸੇ ਦਾ, ਗਿਆ ਮੈਂ ਉੱਥੇ, ਗਾਂਹ ਵਾਲੇ ਨੇ ਨਾਂ ਲਿਆ ਜੀ ਅਸਲਾ ਗਿੱਲ ਦਾ, ਠੀਕ ਆ। 2 ਸਾਲਾਂ ਬਾਅਦ ਮੈਂ ਪਰਚੇ 'ਚ ਇਨਵੋਲਵ ਹੋਇਆ। ਇਹ ਮੇਰੀਆਂ ਇਹ ਉਸ ਟਾਈਮ ਦੀਆਂ ਗੱਲਾਂ ਜਦੋਂ ਮੈਂ ਆਰਟਿਸਟ ਨਹੀਂ ਸੀ। ਤੇ ਕੀੜੇ ਆਹ ਕਹਿੰਦੇ ਹੁੰਦੇ ਆ ਵੀ ਕੰਡੇ ਕਦੋਂ ਚੁਗਣੇ ਪਏ ਆ ਕੇ। ਹੁਣ
ਹੂੰ
ਮੈਂ ਇੰਗਲੈਂਡ ਚਲਿਆ ਗਿਆ, ਜੱਜ ਗੁੱਸੇ ਹੋ ਗਿਆ, ਕਹਿੰਦਾ ਵੀ ਇਹ ਮੈਥੋਂ ਪੁੱਛੇ ਬਿਨਾਂ ਕਿਉਂ ਗਿਆ। ਤੇ ਜਦੋਂ ਮੈਂ ਤਰੀਕ ਤੇ ਗਿਆ, ਕਹਿੰਦਾ ਨੈਵਕੋਟ ਕਰੋ ਅਰੈਸਟ ਇਹਨੂੰ। ਤੇ ਮੈਂ ਹੁਣ ਕੀ ਉਹ ਯਾਰੀ ਖਾਤਰ ਹੀ ਕੀਤਾ, ਤੇ ਜਿਹੜੇ ਬੰਦੇ ਦੀ ਖਾਤਰ ਕੀਤਾ, ਗੱਲ ਮੈਂ ਇਹ ਵੀ ਰੱਖ ਲੈਣਾ ਨਾਲ, ਉਹਨੂੰ ਮੈਂ ਆ ਕੇ ਫੋਨ ਲਾਇਆ, ਮੈਂ ਕਿਹਾ ਮੇਰੀ ਜਾਨ, ਮੈਂ ਜੇਲ੍ਹ ਵੀ ਜਾ ਆਇਆ, ਮੈਂ ਵਕੀਲ ਵੀ ਕੀਤਾ, ਮੇਰਾ ਭਰਾ ਵੀ ਮੇਰਾ ਸਿਸਟਮ ਖਰਾਬ ਹੋਇਆ, ਵੀ ਥੋੜੇ ਘਣੇ
ਹੂੰ।
ਪੈਸਿਆਂ ਧੇਲਿਆਂ ਦਾ ਕਰ। ਉਹ ਅੱਜ ਵੀ ਮੈਨੂੰ ਕਹਿ ਦਿੰਦਾ ਬਾਈ ਹੱਥ ਟੈਟ ਆ। ਉਹਨੂੰ ਹੁਣ ਮੈਂ ਕਿਵੇਂ ਇਹ ਗੱਲ ਕਹਿ ਦਾਂ ਯਾਰ, ਤੂੰ ਦੱਸ ਮੈਨੂੰ ਵੀ ਕੀ ਯਾਰੀ ਦੀ ਡੈਫੀਨੇਸ਼ਨ ਆਪਾਂ ਕੀ ਕਿਸੇ ਤੋਂ ਉਹ ਕਰਾਂਗੇ।
ਯਾਰੀ 'ਚ ਕਦੇ ਪੈਸਾ ਆਉਣਾ ਚਾਹੀਦਾ?
ਬਾਈ ਜੀ ਜਦੋਂ ਯਾਰੀ 'ਚ ਪੈਸਾ ਆ ਗਿਆ ਉਦੋਂ ਹੀ ਖਤਮ ਆ। ਬੜੇ ਸਮਝਦਾਰ ਲੋਕ ਹੁੰਦੇ ਆ ਜਿਹੜੇ ਨਹੀਂ ਕਰਦੇ ਖਤਮ। ਹੁਣ ਮੇਰੀ ਸੋਚ ਇਹ ਆ ਬਈ ਪੈਸਾ ਜੇ ਯਾਰੀ ਦੇ ਵਿੱਚ ਆ ਗਿਆ, ਉਹਨੂੰ ਢੰਗ ਤਰੀਕੇ ਨਾਲ ਬਹਿ ਕੇ ਕਰ ਲਓ, ਹੱਕ ਮੰਗ ਲਓ ਬਾਈ ਜੀ ਵੀ ਆਪਣਾ ਆਹ ਸਿਸਟਮ ਆ ਮੇਰੀ ਜਾਨ, ਹਨਾ, ਵੀ ਬਿਜ਼ਨਸ ਨੂੰ ਬਿਜ਼ਨਸ ਵਾਂਗੂ ਚੱਲੋ, ਯਾਰੀ ਨੂੰ ਯਾਰੀ ਵਾਂਗੂ। ਜੇ ਆਪਾਂ ਕਹੀ ਜਾਵਾਂਗੇ ਨਾ, ਹੁਣ ਤੁਸੀਂ ਮੇਰੇ ਨਾਲ ਬਾਈ ਯਾਰੀ ਨਿਭਾਉਣ ਤੇ ਲੱਗੇ ਆ, ਠੀਕ ਆ, ਮੈਂ ਆਪਦਾ ਇੱਕ ਪਾਸੇ ਇੱਕ ਬੰਦੇ ਨੂੰ ਪ੍ਰੋਫਿਟ ਹੋ ਰਿਹਾ, ਦੂਜਾ ਬੰਦਾ ਯਾਰੀ ਨਿਭਾ ਰਿਹਾ, ਉਹ ਕਿਤੇ ਨਾ ਕਿਤੇ ਤਾਂ ਇਹ ਗੱਲ ਸੋਚੂਗਾ ਹੀ ਯਾਰ ਵੀ ਮੇਰਾ ਵੀ ਘਰ ਆ ਯਾਰ, ਮੇਰਾ ਵੀ ਪਰਿਵਾਰ ਆ।
ਹੂੰ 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 ਹੂੰ
ਤੁਸੀਂ ਨਾ ਸੋਚੋਗੇ ਤੁਹਾਡੇ ਪਾਸੇ ਵਾਲੇ ਉਂਗਲਾਂ ਲਾਉਣਗੇ ਵੀ ਯਾਰ ਉਹ ਤਾਂ ਇੰਨੇ ਬਣਾਈ ਜਾਂਦਾ, ਤੈਨੂੰ ਕੋ ਦਿੱਤਾ,
ਹੂੰ। ਤੈਨੂੰ ਦਿੱਤਾ ਹੀ ਨਹੀਂ। ਫਿਰ ਬੰਦੇ ਦੇ ਦਿਮਾਗ 'ਚ ਆਉਂਦੀ ਹੈ।
ਫੇਰ ਉਹਨਾਂ ਚੀਜ਼ਾਂ ਉਹ ਯਾਰੀ, ਤੁਹਾਨੂੰ ਮੈਂ ਪਹਿਲਾਂ ਹੀ ਗੱਲ ਦੱਸ ਕੇ ਹਟਿਆ ਵੀਰੇ, ਇਹ ਸ਼ਬਦ ਬਹੁਤ ਭਾਰਾ ਯਾਰੀ ਆ।
ਹਾਂ।
ਜੇ ਗਾਂਹ ਵਾਲਾ ਦੋਨਾਂ ਨੂੰ ਸਮਝਣਾ ਪੈਣਾ, ਇੱਕ ਬੰਦਾ ਫੁੱਲ ਯਾਰੀ ਨਿਭਾ ਰਿਹਾ ਤੇ ਦੂਜੇ ਨੂੰ ਉਹਦੇ ਕਹਿਣ ਤੋਂ ਪਹਿਲਾਂ ਕਹਿ ਦੇਣਾ ਚਾਹੀਦਾ ਵੀ ਮੇਰੀ ਜਾਨ ਵੀ ਆਹ ਸਿਸਟਮ ਆ ਐਦਾਂ, ਇਹਦੇ ਵਿੱਚੋਂ ਜੋ ਵੀ ਪ੍ਰੋਫਿਟ ਹੋਊਗਾ ਆਪਣਾ ਐਦਾਂ।
ਹੂੰ ਹੂੰ
ਜੇ ਨਹੀਂ ਵੀ ਬਣਿਆ, ਕਈ ਬੰਦੇ ਇੱਦਾਂ ਦੇ ਵੀ ਹੈਗੇ ਜਿਨ੍ਹਾਂ ਨੇ ਯਾਰੀ ਨਿਭਾਉਣੀ ਆ ਬਾਈ, ਆਪਦੀ ਜੇਬ 'ਚ ਭਾਵੇਂ ਰੁਪਈਆ ਘੱਟ ਪਵੇ ਵੀ ਸਾਡੀ ਯਾਰੀ ਨਾ ਟੁੱਟ ਜੇ, ਆਹ ਚੱਕ ਮੇਰੀ ਜਾਨ।
ਹੂੰ। ਆਹ ਲੈ ਤੂੰ। ਹਾਏ ਹਾਏ ਹਾਏ,
ਇਹੋ ਜਿਹੇ ਵੀ ਲੋਕ ਹੈਗੇ ਆ ਹੈਂ।
ਕਿਆ ਬਾਤ।
ਪਰ ਹੁਣ ਕੀ ਕਰੀਏ? ਇੱਕ ਗੱਲ ਹੋਰ ਦੱਸਦਾ,
ਹੂੰ
ਦੁਸ਼ਮਣ ਤੁਹਾਡਾ ਉਹ ਬਣੂਗਾ ਜਿਹਨੂੰ ਤੁਸੀਂ ਜ਼ਿਆਦਾ ਸਮਝਾਓਗੇ, ਉਹਨੇ ਤੁਹਾਡਾ ਦੁਸ਼ਮਣ ਬਣ ਜਾਣਾ ਇੱਕਦਮ।
ਹਾਂ ਹਾਂ
ਜੋ ਤੁਸੀਂ ਕਿਸੇ ਨੂੰ ਰੋਕੀ ਟੋਕੀ ਜਾਓਗੇ ਨਾ, ਓਏ ਨਹੀਂ ਤੂੰ ਆਹ ਕਰ, ਤੂੰ ਆਹ ਕਰ, ਤੂੰ ਇਹ ਕਰ, ਉਹ ਕਰ, ਉਹਨੇ ਇੱਕ ਦਿਨ ਬਾਈ ਤੁਹਾਡਾ ਦੁਸ਼ਮਣ ਮੰਨ ਕੇ ਚੱਲੋ, ਦੁਸ਼ਮਣ ਬਣਦੇ ਹੀ ਆਪਦੇ ਨਾਲ ਰਹਿੰਦੇ ਆ।
ਹਾਂ ਹਾਂ। ਹੂੰ
ਬਗਾਨਾ ਬੰਦਾ ਦੁਸ਼ਮਣ ਥੋੜ੍ਹੀ ਬਣਦਾ, ਤੁਹਾਡੇ ਨਾਲ ਰਹਿੰਦਾ ਹੀ ਤੁਹਾਡਾ ਦੁਸ਼ਮਣ ਬਣ ਜਾਣਾ। ਤੁਸੀਂ ਸਮਝਾਈ ਜਾਓਗੇ, ਰੋਕੀ ਟੋਕੀ ਜਾਓਗੇ, ਉਹ ਬੰਦੇ ਨੇ ਖਿਝਣ ਲੱਗ ਜਾਣਾ ਤੁਹਾਡੇ ਤੋਂ।
ਹੂੰ ਹੂੰ।
ਅੱਜ ਕੱਲ੍ਹ ਜ਼ਮਾਨਾ ਨਹੀਂ ਕਿਸੇ ਨੂੰ ਕਹਿਣ ਦਾ, ਜਿਹਦੀਆਂ ਅੱਖਾਂ ਦੁਖਣੀਆਂ ਆਪੇ ਪੱਟੀਆਂ ਬੰਨੂ ਬਾਈ, ਠੀਕ ਆ, ਕੋਈ ਫਾਇਦਾ ਨਹੀਂ ਕਿਸੇ ਨੂੰ ਸਮਝਾਉਣ ਦਾ। ਬਾਕੀ ਦੂਜੀ ਗੱਲ ਆ ਬਾਈ, ਬਈ ਮੈਂ ਇੰਨਾ ਕੁ ਹੁਣ ਤੱਕ ਸਿਸਟਮ ਦੇਖ ਲਿਆ ਬਈ ਤੁਸੀਂ ਜੇ ਕਿਸੇ ਨੂੰ ਗੱਲ ਤੋਂ ਕਿਸੇ ਤੋਂ ਟੋਕਦੇ ਆ ਨਾ, ਰੋਕਦੇ ਆ ਨਾ, ਉਹ ਰੋਕੋ ਨਾ, ਉਹਨੂੰ ਇੱਕ ਵਾਰੀ ਕਹਿ ਦਿਓ, ਮੰਨਦਾ ਨਹੀਂ ਮੰਨਦਾ, ਉਹਨੂੰ ਹੌਲੀ ਹੌਲੀ ਰਿਜ਼ਲਟ ਇਹ ਚੀਜ਼ਾਂ ਦਾ ਪਤਾ ਲੱਗਣ ਲੱਗ ਜਾਂਦਾ, ਆਪੇ ਆਪ ਹੀ ਪਤਾ ਲੱਗਣ ਲੱਗ ਜਾਂਦਾ।
ਆਪੇ।
ਹਾਂ ਯਾਰ ਵੀ ਬਾਕੀ ਮੇਰੇ ਨਾਲ ਹੋ ਗਿਆ 2 ਕੁ ਮਹੀਨੇ ਪਹਿਲਾਂ ਹੀ ਸਿਸਟਮ ਦੇ ਵਿੱਚ, ਮੈਂ ਬੜਾ ਬੰਦੇ ਨੂੰ, 2-3 ਬੰਦਿਆਂ ਨੂੰ ਮੈਂ ਬੜਾ ਕਿਹਾ, ਕਿਸੇ ਬਾਰੇ ਕਿਹਾ, ਉਹ ਬੰਦੇ ਨੇ ਗਾਂਹ ਉਹ ਬੰਦੇ ਨੂੰ ਉਹਨਾਂ ਕੋਲੇ ਜਾ ਕੇ ਗੱਲਾਂ ਕਰਦੀਆਂ ਜਿਨ੍ਹਾਂ ਬਾਰੇ ਮੈਂ ਕਹਿੰਦਾ ਸੀ, ਗਿੱਲ ਤਾਂ ਤੁਹਾਡੇ ਬਾਰੇ ਆਏਂ ਆਂਦਾ ਸੀ।
ਅੱਛਾ ਅੱਛਾ। ਹੂੰ।
ਉਹ ਦੋਨੇ ਧਿਰਾਂ ਹੀ ਮੇਰੇ ਖਿਲਾਫ ਹੋ ਗਈਆਂ ਤੇ ਹੁਣ ਆਪਸ ਵਿੱਚ ਵੀ ਸਿੰਗ ਭਿੜ ਗਏ।
ਅੱਛਾ।
ਇਹ ਚੀਜ਼ਾਂ ਹੁਣ ਦਾ ਸਿਸਟਮ ਆ ਬਾਈ। ਮੈਂ ਤਾਂ ਤੁਹਾਨੂੰ ਆਪਦਾ ਸਿਰਫ ਕੰਮ ਲਈ ਫੋਕਸ, ਜੇ ਤੁਸੀਂ ਯਾਰੀ ਆ, ਯਾਰੀ ਸ਼ਬਦ ਹੀ ਸੀ ਨਾ, ਯਾਰੀ ਰੱਖੋ, ਯਾਰੀ 'ਚ ਪੈਸਾ ਨਾ ਲੈ ਕੇ ਆਓ।
ਹੂੰ ਹੂੰ ਹੂੰ
ਜੇ ਤੁਸੀਂ ਬਿਜ਼ਨਸ ਕਰਦੇ ਆ ਕੋਈ ਵੀ, ਉਹ ਗੱਲ ਠੋਕ ਵਜਾ ਕੇ ਪਹਿਲਾਂ ਉਹਦੀ ਗੱਲ ਕਰੋ, ਠੀਕ ਹੈ ਨਾ, ਪਹਿਲਾਂ ਕਲੀਅਰ ਕਰੋ ਬਿਜ਼ਨਸ ਨੂੰ, ਬਿਜ਼ਨਸ ਵਾਂਗੂ ਚੱਲੋ, ਪ੍ਰੋਫੈਸ਼ਨਲ ਤਰੀਕੇ ਨਾਲ ਚੱਲੋ, ਫਿਰ ਯਾਰੀਆਂ ਨਿਭਦੀਆਂ।
ਹੂੰ। ਪਹਿਲਾਂ ਕਲੀਅਰ ਕਰ ਲਓ। ਬਿਲਕੁਲ। ਹੂੰ
ਯਾਰੀ ਕੀ ਹੁੰਦੀ ਆ, ਮੰਨ ਕੇ ਚੱਲ ਆਪਾਂ ਦੋਨਾਂ ਜਣਿਆਂ ਨੇ ਕੋਈ ਬਿਜ਼ਨਸ ਕਰ ਲਿਆ, ਆਪਾਂ ਆਪਦੇ ਤੇ ਐਗਜ਼ਾਮਪਲ ਲਾ ਲੈਂਦੇ ਹਾਂ ਵੀ ਆਪਾਂ ਚਲੋ ਕੋਈ ਮਿਊਜ਼ਿਕ ਦੀ ਕੰਪਨੀ ਲਾ ਲਈ, ਠੀਕ ਆ, ਵੀ ਮੈਂ ਗਾ ਰਿਹਾ ਉਹਦੇ ਵਿੱਚ, ਤੁਸੀਂ ਪੈਸੇ ਲਾ ਰਹੇ ਆ, ਠੀਕ ਆ, ਉਹਦੇ ਵਿੱਚ ਆਪਾਂ ਸੋਚ ਵਿਚਾਰ ਕੇ ਇਹ ਗੱਲ ਕਰਾਂਗੇ ਵੀ ਜਾਣ ਤੂੰ ਗਾਉਣਾ ਵੀ ਮੈਂ ਪੈਸੇ ਲਾਉਣੇ, ਠੀਕ ਆ, ਜਿਹੜਾ ਇਹਦਾ ਪ੍ਰੋਫਿਟ ਹੋਊਗਾ ਉਹ ਅੱਧਾ ਅੱਧਾ, ਠੀਕ ਆ।
ਹੂੰ। ਠੀਕ ਹੈ। ਹੂੰ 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 ਹੂੰ
ਇਹ ਹੋ ਗਿਆ ਇੱਕ ਬਿਜ਼ਨਸ ਦੇ ਤੌਰ ਤੇ, ਯਾਰੀ ਤਾਂ ਤੁਹਾਡੀ ਅੱਡ ਚੱਲ ਹੀ ਰਹੀ ਆ, ਠੀਕ ਆ ਨਾ।
ਹੂੰ
ਉਦੋਂ ਬਾਅਦ ਹੋ ਗਏ ਤੁਹਾਡੇ ਖਰਚੇ, ਠੀਕ ਆ, ਵੀ ਤੂੰ ਇੱਦਾਂ ਕੰਮ ਕਰਨਾ ਵੀ ਤੈਨੂੰ ਇੰਨੀ ਇੰਨੀ ਬਣਾ ਤਣਾ ਕੇ ਵੀ ਜਾਂ ਇੰਨੀ ਪੇ ਮਿਲਣੀ ਆ, ਠੀਕ ਆ ਨਾ।
ਹੂੰ
ਇਹਦੇ ਵਿੱਚੋਂ ਇਹ ਸਾਰੇ ਆਪਦੇ ਖਰਚੇ ਮੇਨਟੇਨ ਰੱਖਣੇ ਆ। ਜਦੋਂ ਆਪਣਾ ਪੈਸੇ ਆਉਣਗੇ ਆਪਾਂ ਨੂੰ, ਉਹਦੇ ਚੋਂ ਆਪਾਂ ਪ੍ਰੋਫਿਟ ਅੱਧਾ ਅੱਧਾ ਕਰ ਲਾਂਗੇ ਜਾਂ ਪਰਸੈਂਟੇਜ ਕਰ ਲਾਂਗੇ।
ਹੂੰ।
ਇਹ ਤਾਂ ਹੋ ਗਿਆ ਇੱਕ ਬਿਜ਼ਨਸ।
ਬਿਜ਼ਨਸ ਹੋ ਗਿਆ।
ਜਿਹੜੀ ਯਾਰੀ ਕਹਿੰਦਾ ਬਾਈ, ਯਾਰੀ ਹੁੰਦੀ ਇੱਕ ਫੀਲਿੰਗ ਵੀ ਹਾਂ ਯਾਰ ਉਹ ਆਪਣਾ ਭਰਾ, ਵੀ ਉਹਨੂੰ ਮੈਂ ਵੱਧ ਚੜ੍ਹ ਕੇ ਕਰਕੇ ਦੇਣਾ, ਠੀਕ ਹੈ ਨਾ, ਵੀ ਯਾਰ ਯਾਰਾ ਵੀ ਇੰਨਾ ਪ੍ਰੋਫਿਟ ਹੋਇਆ ਆਪਾਂ ਨੂੰ, ਠੀਕ ਆ, ਤੂੰ ਔਖੇ ਕਰੇ ਨੇ ਪੈਸੇ ਇਕੱਠੇ ਕੀਤੇ ਆ, ਚੱਲ ਮੈਨੂੰ ਥੋੜ੍ਹੇ ਘੱਟ ਦੇ ਦੇ, ਇਹ ਮੇਰੇ ਵੱਲੋਂ ਯਾਰੀ ਹੋ ਗਈ।
ਹੂੰ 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 ਹੂੰ
ਜੇ ਗਾਂਹ ਵਾਲੇ ਵੱਲੋਂ ਵੇਖਣੀ ਆ ਵੀ ਯਾਰਾ ਤੂੰ ਬਹੁਤ ਸੋਹਣਾ ਕੰਮ ਕੀਤਾ, ਇੰਨੇ ਤਾਂ ਤੇਰੇ ਬਣਦੇ ਹੀ ਆ, ਆਹ ਚੱਕ ਥੋੜ੍ਹੇ ਵੱਧ ਲੈ ਲਾ, ਹਾਂ ਆਹ ਵੀ ਲੈ ਲਾ, ਇਹਨੂੰ ਆਪਾਂ ਯਾਰੀ ਕਹਿੰਦੇ, ਠੀਕ ਹੈ ਨਾ।
ਹੂੰ ਹੂੰ। ਹਾਂ।
ਇਹ ਕੀ ਗੱਲਾਂ ਹੋਈਆਂ, ਯਾਰੀ ਵਿੱਚ ਐਂ ਨਹੀਂ ਚੱਲਦਾ ਸਿਸਟਮ। ਯਾਰੀ 'ਚ ਤਾਂ ਇਹ ਵੀ ਅੱਜ ਕੱਲ੍ਹ ਕੰਮ ਹੋ ਜਾਂਦੇ ਆ, ਜੇ ਕਿਸੇ ਨੇ ਊਂ ਪੈਸੇ ਫੜੇ ਆ ਨਾ, ਕਿਤੇ ਊਂ ਹੀ ਦਿੱਤੇ ਆ, ਇਹੋ ਜਿਹਾ ਕੰਮ ਵੀ ਹੋ ਜਾਂਦਾ।
ਹੂੰ।
ਕਈ ਵਾਰੀ ਗਿਫਟ ਕੀਤੀ ਚੀਜ਼ ਵੀ ਲੋਕ ਤਾਂ ਸੁਣਾ ਦਿੰਦੇ ਆ।